ਪੰਜਾਬ ਸਰਕਾਰ ਵੱਲੋਂ ਸੂਬੇ ਅੰਦਰ ਨਸ਼ਿਆਂ ਦੇ ਖਾਤਮੇ ਲਈ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਨੂੰ ਸਫਲਤਾ ਮਿਲਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਆਪ ਸਰਕਾਰ ਵੱਲੋਂ ਹੁਣ ਪੰਜਾਬ ਨੂੰ ਗੈਂਗਸਟਰ ਮੁਕਤ ਸੂਬਾ ਬਣਾਉਣ ਦੇ ਲਈ ਇੱਕ ਨਵੀਂ ਮਹਿੰਮ ਗੈਂਗਸਟਰਾਂ ਤੇ ਵਾਰ ਦੀ ਸ਼ੁਰੂਆਤ ਕੀਤੀ ਗਈ। ਇਸ ਲੜੀ ਤੇ ਸਬਡਿਵੀਜ਼ਨ ਦੇ ਡੀਐਸਪੀ ਗੁਰਪ੍ਰੀਤ ਸਿੰਘ ਸਿੱਧੂ ਵੱਲੋਂ ਤਪਾ ਦੇ ਬਾਹਰਲੇ ਬੱਸ ਸਟੈਂਡ ਤੇ ਕਰਾਇਤੇ ਰਹਿੰਦੇ ਪਰਿਵਾਰਾਂ ਦੀ ਬਰੀਕੀ ਨਾਲ ਜਾਂਚ ਪੜਤਾਲ ਕੀਤੀ ਗਈ। ਹਾਂਜੀ ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਕਰੋ ਵੀ ਆਦਵਾਈਪੀਐਸ ਤੇ ਸਾਡੇ ਐਸਐਸਪੀ ਸਾਹਿਬ ਬਦਲ ਸ਼੍ਰੀ ਸਫਰਾਜ਼ ਆलम ਜੀ ਦੀ ਹਦਾਇਤਾਂ ਦੇ ਉੱਤੇ ਜਿਹੜੀ ਸਾਡੀ ਮਿਹਮ ਚੱਲ ਰਹੀ ਆ ਜਿਹੜੀ ਗੈਂਗਸਟਰਾਂ ਦੇ ਵਿਰੁੱਧ ਉਹਦੇ ਅਧੀਨ ਜਿਹੜੇ ਅਸੀਂ ਜਿਹੜੇ ਟੇਨੈਂਟਸ ਹੈਗੇ ਆ ਕਿਰਾਏਦਾਰ ਜਿੰਨੇ ਹੈਗੇ ਸਾਰੇ ਜਿਹੜੇ ਕੋ ਬਾਹਰੋਂ ਆ ਕੇ ਕਪੇ ਸ਼ਹਿਰ ਦੇ ਵਿੱਚ ਸਾਡੇ ਭਦੌੜ ਦੇ ਵਿੱਚ ਮੇਰੀ ਸਬਡਿਵੀਜ਼ਨ ਦੇ ਵਿੱਚ ਜਿਹੜੇ ਵੀ ਰਹਿ ਰਹੇ ਆ ਉਹਦੇ ਅਧੀਨ ਸਾਡੀ ਇਹ 2 ਤੋਂ 5 ਇੱਕ ਸਪੈਸ਼ਲ ਚੈਕਿੰਗ ਜਿਹੜੀ ਆ ਚੱਲ ਰਹੀ ਆ ਉਹਦੇ ਵਿੱਚ ਜਿੰਨੇ ਵੀ ਕਿਰਾਏਦਾਰ ਅਸੀਂ ਰਹਿ ਰਹੇ ਇੱਥੇ ਰਹਿ ਰਹੇ ਆ ਸਾਰੀ ਅਸੀਂ ਫੋਰਸ ਇਕੱਠੀ ਕਰਕੇ ਉਹਨਾਂ ਦੀ ਇੱਕ ਤਾਂ ਚੈਕਿੰਗ ਕਰ ਰਹੇ ਹਾਂ ਉਹ ਬੰਦਾ ਕਿੱਥੋਂ ਆ ਕੇ ਬੈਠਾ ਕੀ ਕੰਮ ਕਰ ਰਿਹਾ ਏ ਕੋਈ ਕ੍ਰਿਮੀਨਲ ਨਾਲ ਲਿੰਕ ਤਾਂ ਨਹੀਂ ਹੈਗਾ ਕੋਈ ਉਹਦਾ ਹੋਰ ਕੋਈ ਸਾਨੂੰ ਕੋਈ ਲਿੰਕ ਮਿਲ ਜੇ ਕਈ ਵਾਰੀ ਕਿਸੇ ਦੇ ਕੋਈ ਸਕੂਟਰ ਮੋਟਰਸਾਈਕਲ ਜਿਨ੍ਹਾਂ ਦੇ ਕਈਆਂ ਨੰਬਰ ਨਹੀਂ ਲੱਗੇ ਸਾਨੂੰ ਮਿਲੇ ਆ ਉਹਨਾਂ ਦੀ ਅਸੀਂ ਤਸਦੀਕ ਕਰ ਰਹੇ ਹਾਂ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਵੈਰੀਫਾਈ ਕਰਕੇ ਇਹ ਸਾਡੀ 3 ਘੰਟਿਆਂ ਦੀ ਮੁਹਿੰਮ ਦੋ ਤੋਂ ਲੈ ਕੇ 5 ਵਜੇ ਤੱਕ ਇਹ ਸਾਰੀ ਇਸੇ ਜਿਹੜੀ ਲੜੀ ਦੇ ਅਧੀਨ ਚੱਲ ਰਹੀ ਹੈ ਜਿਹੜੀ ਵਾਰ ਅਗੇਂਸਟ ਗੈਂਗਸਟਰ ਦੇ ਆ ਉਹਦੇ ਅਧੀਨ ਚੱਲ ਰਹੀ ਸਰ ਇਹ ਸਰ ਕੋਈ ਕੋਈ ਮਾਮਲਾ ਆਇਆ ਸਾਹਮਣੇ ਕੋਈ ਹਾਂਜੀ ਨਹੀਂ ਹਜੇ ਸਾਡੀ ਮਾਮਲਾ ਕੋਈ ਸਾਹਮਣੇ ਨਹੀਂ ਆਇਆ ਸ਼ੱਕੀ ਜਿਹੜੇ ਪੁਰਸ਼ ਹੈਗੇ ਆ ਉਹਨਾਂ ਨੂੰ ਅਸੀਂ ਥਾਣੇ 'ਲ ਜਾ ਕੇ ਜਿਸ ਤਰ੍ਹਾਂ ਹੁਣ ਸਾਡੀ ਇੱਕ ਟੀਮ ਇੱਥੇ ਆ ਤਪੇ ਦੇ ਵਿੱਚ ਕੰਮ ਕਰ ਰਹੀ ਆ ਐਸਐਚਓ ਤਪਾਦੇਦੀਨ ਦੇ ਨਾਲ ਐਸਐਚਓ ਰੂੜੇ ਕੇ ਆ ਜਿਹੜਾ ਵੀ ਕੋਈ ਸ਼ੱਕੀ ਪੁਰਸ਼ ਸਾਨੂੰ ਮਿਲੇਗਾ ਉਹਨੂੰ ਅਸੀਂ ਪੁੱਛਗਿੱਛ ਕਰਾਂਗੇ ਜੇ ਕੋਈ ਸਾਨੂੰ ਕੋਈ ਲੱਗਦੀ ਐ ਇਸ ਤਰ੍ਹਾਂ ਦੀ ਗੱਲ ਫਿਰ ਉਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਕਾਨੂੰਨ ਦੇ ਮੁਤਾਬਕ ਉਹ ਕੀਤੀ ਜਾਏਗੀ ਠੀਕ ਹੈ ਸਰ ਜਿਵੇਂ ਹੁਣ ਤੁਸੀਂ ਇੱਥੇ ਘਰਾਂ ਦੇ ਵਿੱਚ ਚੈਕਿੰਗ ਕਰ ਰਹੇ ਹੋ ਕਰਾਇਦਾਰਾਂ ਦੀ ਤੁਹਾਨੂੰ ਜੇ ਕੋਈ ਮਾੜਾ ਜਿਹਾ ਵੀ ਕੋਈ ਲੂਜ਼ ਪੁਆਇੰਟ ਮਿਲਦਾ ਉਹਨੂੰ ਗਾਹਾਂ ਕੀ ਕਾਰਵਾਈ ਹੈ ਥਾਣੇ ਲੱਗੇ ਜਾਂਦੇ ਹਾਂ ਹਾਂਜੀ ਹਾਂਜੀ ਉਹੀ ਮੈਂ ਦੱਸ ਰਿਹਾ ਨਾ ਜੇ ਸਾਨੂੰ ਕੋਈ ਕੋਈ ਵੈਪਨ ਮਿਲਦਾ ਜਾਂ ਸਾਨੂੰ ਕੋਈ ਹੋਰ ਸ਼ੱਕੀ ਲੱਗਦਾ ਜਾਂ ਸਾਨੂੰ ਕੋਈ ਖੋਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਮਿਲਦੀ ਆ ਤਾਂ ਉਹਨੂੰ ਅਸੀਂ ਜਾ ਕੇ ਥਾਣੇ ਵੈਰੀਫਾਈ ਕਰਕੇ ਤੇ ਜੋ ਵੀ ਅਗਲੀ ਕਾਰਵਾਈ ਬਣਦੀ ਹੈ ਉਹ ਅਮਲ ਵਿੱਚ ਲੈਂਦੇ ਆ ਸਰ ਜਿਹੜੀ ਇਹ ਮੁਹਿੰਮ ਹੈ ਕਹਿੰਦੇ ਤੱਪੇ ਚੱਕ ਪੂਰੀ ਸਬ ਡਿਵੀਜ਼ਨ ਚੱਲ ਰਹੀ ਹੈ ਜੀ ਇਹ ਸਾਰੇ ਤਕਰੀਬਨ ਪੰਜਾਬ ਚ ਚੱਲ ਰਹੀ ਆ ਫਿਲਹਾਲ ਸਾਡੇ ਡਿਸਟ੍ਰਿਕਟ ਚ ਚੱਲੀ ਗਈ ਸਰ ਇਹਦਾ ਕੀ ਮੈਸੇਜ ਦੇਣਾ ਚਾਹ ਰਹੇ ਹੋ ਜਿੰਨੇ ਤੁਸੀਂ ਕਿਰਾਏਦਾਰ ਰੱਖਣੇ ਆ ਉਹਨਾਂ ਦੀ ਇੰਟੀਮੇਸ਼ਨ ਜਿਹੜੀ ਆ ਉਹ ਸਾਡੇ ਸੁਵਿਧਾ ਸੈਂਟਰ ਨੂੰ ਜਰੂਰ ਦੇਣੀ ਆ ਪੁਲਿਸ ਥਾਣੇ ਨੂੰ ਜਰੂਰ ਦੇਣੀ ਆ ਕਿ ਆ ਫਲਾ ਫਲਾ ਬੰਦਾ ਨਾਲ ਉਹਦਾ ਆਧਾਰ ਕਾਰਡ ਲਾ ਕੇ ਸਾਰੀ ਉਹਦੀ ਜਿਹੜੀ ਆ ਇੰਟੀਮੇਸ਼ਨ ਜਿਹੜੀ ਆ ਉਹ ਸਾਨੂੰ ਦੇਣੀ ਤਾਂ ਕਿ ਸੋ ਉਸ ਬੰਦੇ ਨੂੰ ਰਜਿਸਟਰਡ ਕਰ ਸਕੀਏ ਉਹਦਾ ਪਿੱਛੋ ਪਛੋਕੜ ਪਰਚਾ ਜਦੋਂ ਵੀ ਕੱਟ ਕੇ ਪਤਾ ਕਰ ਸਕੀਏ ਵੀ ਕੋਈ ਕ੍ਰਾਈਮ ਕਰਨ ਵਾਲਾ ਬੰਦਾ ਆ ਕੇ ਸਾਡੇ ਏਰੀਆ 'ਚ ਤਾਂ ਨਹੀਂ ਰਹਿ ਰਿਹਾ ਤੇ ਉਹਦੀ ਸਾਨੂੰ ਸਾਰੀ ਵੈਰੀਫਿਕੇਸ਼ਨ ਕਰ ਸਕੀਏ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿਕ